Amritsar police ਦੇ ਵੱਲੋਂ ਦੋਬੁਰਜੀ ਦੇ ਵਿੱਚ ਜੋ NRI ਦੇ ਉੱਤੇ ਕੱਲ੍ਹ ਹਮਲਾ ਹੋਇਆ ਸੀ, ਉਸ ਨੂੰ ਸੁਲਝਾਉਣ ਦਾ ਦਾਅਵਾ ਕਰ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਸਾਰੀ ਗੁੱਥੀ ਸੁਲਝਾਈ ਗਈ ਹੈ ਅਤੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕੱਲੀ ਕੱਲੀ ਗੱਲ ਦੱਸੀ ਗਈ ਹੈ ਕਿ ਸਾਰਾ ਕੰਮ ਕਿਉਂ, ਕਿਵੇਂ ਅਤੇ ਕਿਸ ਨੇ ਕੀਤਾ ਹੈ। ਜੋ ਦੋ ਹਮਲਾਵਰ ਸਨ, ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ, ਜਿਨ੍ਹਾਂ ਦੇ ਨਾਮ ਸੁੱਖਾ ਅਤੇ ਗੁਰੀ ਨੇ। ਇੱਕ ਦੇ ਉੱਤੇ 10 ਤੋਂ ਵੱਧ ਪਰਚੇ ਦਰਜ ਦੱਸੇ ਜਾ ਰਹੇ ਨੇ ਤੇ ਦੂਜੇ ਦੇ ਉੱਤੇ ਵੀ 5 ਤੋਂ 6 ਪਰਚੇ ਦਰਜ ਨੇ। ਇਹ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦੇ ਵੱਲੋਂ ਖੁਲਾਸਾ ਕੀਤਾ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਇਸ ਮਾਮਲੇ ਦੇ ਪਿੱਛੇ ਕੌਣ ਹੈ, ਤਾਂ ਉਹ ਹੈ ਇਸ NRI Sukhchain Singh ਦਾ ਪੁਰਾਣਾ ਸਹੁਰਾ ਪਰਿਵਾਰ, ਜਿਸ ਇਸ ਦੀ ਪਤਨੀ ਜੋ ਪਹਿਲਾਂ ਖੁਦਕੁਸ਼ੀ ਕਰ ਚੁੱਕੀ ਸੀ, ਉਸ ਦੇ ਸਹੁਰੇ ਪਰਿਵਾਰ ਦੇ ਵਿੱਚੋਂ ਉਸ ਦਾ ਸਾਲਾ, ਉਸ ਦਾ ਸਾਢੂ ਅਤੇ ਉਸ ਦੇ ਹੋਰ ਜੋ ਪਰਿਵਾਰਕ ਮੈਂਬਰ ਨੇ, ਸਹੁਰਾ ਹੋਵੇ ਜਾਂ ਫਿਰ ਸੱਸ ਹੋਵੇ, ਸਾਲੀ ਹੋਵੇ, ਉਹਨਾਂ ਦੇ ਨਾਮ ਦੱਸੇ ਜਾ ਰਹੇ ਨੇ ਕਿ ਇਹਨਾਂ ਪੰਜ ਲੋਕਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਇਹ ਕਾਂਡ ਕਰਵਾਇਆ ਗਿਆ ਹੈ। ਇਹ ਕਾਂਡ ਇਸ ਲਈ ਕਰਵਾਇਆ ਗਿਆ ਕਿਉਂਕਿ ਜੋ ਕਿ ਪਹਿਲੀ ਪਤਨੀ ਨੇ ਖੁਦਕੁਸ਼ੀ ਕੀਤੀ ਤਾਂ ਉਸ ਤੋਂ ਬਾਅਦ ਇਹਨਾਂ ਦੇ ਖਿਲਾਫ FIR ਦਰਜ ਕਰਵਾਈ ਗਈ ਸੀ, ਪਰ ਇਸ ਮਾਮਲੇ ਵਿੱਚ ਕੋਈ ਵੀ ਜੋ ਅਪਡੇਟ ਨਹੀਂ ਸੀ ਹੋਈ, ਨਾ ਹੀ ਕੋਈ ਜਿਹੜਾ ਇਸ ਦੇ ਉੱਤੇ ਕਾਰਵਾਈ ਹੋ ਰਹੀ ਸੀ। ਤਾਂ ਇਸ ਰੰਜਿਸ਼ ਦੇ ਵਿੱਚ ਉਹਨਾਂ ਦੇ ਵੱਲੋਂ ਪੁਲਿਸ ਕਮਿਸ਼ਨਰ ਦੇ ਅਨੁਸਾਰ ਇਹ ਬਦਲਾ ਲੈਣ ਦੀ ਕਾਰਵਾਈ ਕੀਤੀ ਗਈ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਹੁਣ ਭਾਰਤ ਜਾ ਰਿਹਾ ਹੈ। ਇੰਡੀਆ ਵਿੱਚ ਜਾਣ ਤੋਂ ਬਾਅਦ ਉਹਨਾਂ ਦੇ ਵੱਲੋਂ ਕੁਝ ਲੋਕਾਂ ਨੂੰ ਹਾਇਰ ਕੀਤਾ ਗਿਆ, ਭਾਵ ਉਹਨਾਂ ਨੂੰ ਪੈਸੇ ਦੇ ਕੇ, ਸੁਪਾਰੀ ਦੇ ਕੇ ਇਸ ਦਾ ਕਤਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਇਸ ਮਾਮਲੇ ਦੇ ਵਿੱਚ ਇਸ ਦੇ ਪੁਰਾਣੇ ਸਹੁਰੇ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੋਂ ਇਲਾਵਾ ਪੁਲਿਸ ਦਾ ਕਹਿਣਾ ਹੈ, ਕਮਿਸ਼ਨਰ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਜਿਹੜੇ ਜਿਹੜੇ ਲੋਕ ਸ਼ਾਮਲ ਨੇ, ਭਾਵੇਂ ਉਹ ਇਹਨਾਂ ਹਮਲਾਵਰਾਂ ਨੂੰ ਠਾਹਰ ਦੇਣ ਵਾਲੇ ਹੋਟਲ ਵਾਲੇ ਹੋਣ, ਉਹਨਾਂ ਦੇ ਉੱਤੇ ਵੀ ਰਾਉਂਡ ਅਪ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਵੀ ਜਿਨ੍ਹਾਂ ਹਮਲਾਵਰਾਂ ਨੂੰ ਪਨਾਹ ਦਿੱਤੀ ਸੀ, ਉਹਨਾਂ ਦੇ ਕੋਲੋਂ ਕੋਈ ਵੀ ਆਇਡੈਂਟੀਟੀ ਪ੍ਰੂਫ, ਭਾਵ ਪਹਿਚਾਣ ਪੱਤਰ ਨਹੀਂ ਸੀ ਲਿਆ ਗਿਆ, ਆਧਾਰ ਕਾਰਡ ਵਗੈਰਾ, ਨਾ ਫੋਨ ਨੰਬਰ। ਇਸ ਕਰਕੇ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ ਇਹ ਵੱਡੀਆਂ ਗੱਲਾਂ ਨਿਕਲ ਕੇ ਹੁਣ ਸਾਹਮਣੇ ਆਈਆਂ ਨੇ ਕਿ ਸਾਰਾ ਮਸਲਾ ਨਿੱਜੀ ਇੱਕ ਪਰਿਵਾਰਕ ਜੋ ਕਲੇਸ਼ ਚੱਲ ਰਿਹਾ ਸੀ, ਖੁਦਕੁਸ਼ੀ ਇਸ ਦੀ ਪਹਿਲੀ ਪਤਨੀ ਨੇ ਕੀਤੀ, ਉਸ ਤੋਂ ਬਾਅਦ ਇਸ ਦੇ ਉੱਤੇ ਪੁਰਾਣੇ ਸਹੁਰੇ ਪਰਿਵਾਰ ਦੇ ਵੱਲੋਂ ਹਮਲਾ ਕਰਵਾਉਣ ਦੀ ਇਹ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹਮਲਾਵਰਾਂ ਨੂੰ ਜੋ ਪੈਸੇ ਭੇਜੇ ਗਏ ਨੇ, ਉਹ ਵੀ ਦੱਸਿਆ ਜਾ ਰਿਹਾ ਪੁਲਿਸ ਕਮਿਸ਼ਨਰ ਦੇ ਵੱਲੋਂ ਕਿ ਉਸ ਜੋ ਬਾਹਰ NRI ਇਸ ਦੇ ਸਹੁਰਾ ਪਰਿਵਾਰ ਪਹਿਲਾਂ ਵਾਲਾ ਬੈਠਾ ਹੈ, ਉਹਨਾਂ ਦੇ ਵੱਲੋਂ ਭੇਜੇ ਗਏ ਸਨ। ਤਾਂ ਉਹਨਾਂ ਦੇ ਵੱਲੋਂ ਜੋ ਪੈਸੇ ਭੇਜੇ ਗਏ ਸੀ, 25,000 ਰੁਪਏ ਦੀ ਪਹਿਚਾਣ ਹੋ ਚੁੱਕੀ ਹੈ। ਇਸ ਤੋਂ ਇਲਾਵਾ ਹੋਰ ਵੀ ਜਾਣ ਪਛਾਣ ਜਿਹੜੀ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕਦੋਂ ਕਦੋਂ ਕਿੰਨੇ ਕਿੰਨੇ ਪੈਸੇ ਇਹਨਾਂ ਨੂੰ ਪਹਿਲਾਂ ਭੇਜੇ ਗਏ ਤੇ ਕਿੰਨੇ ਹੋਰ ਭੇਜੇ ਜਾਣੇ ਸੀ ਕੰਮ ਹੋਣ ਤੋਂ ਬਾਅਦ। ਤਾਂ ਇਸ ਮਸਲੇ ਦੇ ਵਿੱਚ ਇਹ ਵੱਡੀ ਅਪਡੇਟਸ ਸਾਹਮਣੇ ਆ ਰਹੀਆਂ ਨੇ। ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ, ਆਉਣ ਵਾਲੇ ਕੁਝ ਹੀ ਸਮੇਂ ਦੇ ਅੰਦਰ ਸਾਰਿਆਂ ਦੀ ਗ੍ਰਿਫਤਾਰੀ ਵੀ ਕਰ ਲਈ ਜਾਵੇਗੀ। ਜੋ ਦੋ ਹਮਲਾਵਰ ਇੱਥੇ ਆਏ ਸਨ, ਉਹਨਾਂ ਬਾਰੇ ਪੁਲਿਸ ਕਮਿਸ਼ਨਰ ਨੇ ਇਹ ਦਾਅਵਾ ਕੀਤਾ ਹੈ ਕਿ ਇਹਨਾਂ ਨੂੰ ਪੈਸੇ ਦੇ ਕੇ, ਸੁਪਾਰੀ ਦੇ ਕੇ ਕਤਲ ਕਰਵਾਉਣ ਦੇ ਲਈ ਹੀ ਜਿਹੜਾ ਸਾਰਾ ਮਾਮਲਾ ਬਣਾਇਆ ਗਿਆ ਸੀ। ਤਾਂ ਇਸ ਮਾਮਲੇ ਨਾਲ ਇਹ ਜੁੜੀਆਂ ਹੋਈਆਂ ਵੱਡੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਤੋਂ ਇਲਾਵਾ ਦੋ ਲੋਕਾਂ ਨੇ ਇਹਨਾਂ ਦੀ ਮਦਦ ਕੀਤੀ ਸੀ, ਹੋਟਲ ਵਾਲੇ ਜਿਹੜੇ ਨੇ, ਤਾਂ ਉਹਨਾਂ ਨੂੰ ਵੀ ਹੁਣ ਰਾਉਂਡ ਅਪ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਵੀ ਪਨਾਹ ਦੇਣ ਦੇ ਜੁਰਮ ਦੇ ਵਿੱਚ ਕਾਰਵਾਈ ਦਾ ਸਾਹਮਣਾ ਹੁਣ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਇਸ ਮਾਮਲੇ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਐਂਗਲ ਆ ਜਿਹੜੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਕੋਲ ਉਹਨਾਂ ਆਪਣੇ ਪਹਿਲੇ ਹੀ ਪਤਨੀ ਤੋਂ ਜਿਹੜੇ ਬੱਚੇ ਸੀ ਉਹ ਵੀ ਰਹਿ ਰਹੇ ਨੇ ਅਤੇ ਜੋ ਸਹੁਰਾ ਇਸ ਦਾ ਉਸ ਨੂੰ ਵੀ ਹੁਣ ਗ੍ਰਿਫਤਾਰ ਕੀਤਾ ਗਿਆ ਹੈ। ਸੱਸ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਜੋ ਬਾਕੀ ਦੇ ਤਿੰਨ ਪਰਿਵਾਰਕ ਮੈਂਬਰ ਵਿਦੇਸ਼ ਦੇ ਵਿੱਚ ਰਹਿ ਰਹੇ ਨੇ, USA ਦੇ ਵਿੱਚ ਹੀ ਉਹ ਰਹਿੰਦੇ ਨੇ, ਇੱਕ ਇਸ ਦਾ ਸਾਲਾ, ਇੱਕ ਇਸ ਦਾ ਸਾਢੂ ਤੇ ਇੱਕ ਇਸ ਦੀ ਸਾਲੀ। ਤਾਂ ਇਹਨਾਂ ਲੋਕਾਂ ਦੇ ਕੋਲੋਂ ਵੀ ਹੁਣ ਪੁੱਛਗਿੱਛ ਕਰਨ ਦੇ ਲਈ ਜਿਹੜੀ ਹੈ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਇਹ ਵੱਡੀਆਂ ਗੱਲਾਂ ਇਸ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕਰ ਦਿੱਤਾ ਗਿਆ ਹੈ।